ਧੰਨ ਧੰਨ ਬਾਬਾ ਮਾਖਣ ਸ਼ਾਹ ਜੀ ਦੇ ਦਰਬਾਰ ਤੇ ਹਰ ਸਾਲ ਦੀ ਤਰ੍ਹਾਂ ਪੱਚੀ ਹਾੜ ਨੂੰ ਪਿੰਡ ਬਾਹਮਣੀਆਂ ਦੀ ਗ੍ਰਾਮ ਪੰਚਾਇਤ, ਸਮੂਹ ਨਗਰ ਪੰਚਾਇਤ ਦੇ ਸਹਿਯੋਗ ਨਾਲ ਬੜੀ ਧੂਮਧਾਮ ਨਾਲ ਪੱਚੀ ਹਾੜ ਨੂੰ ਮਨਾਇਆ ਜਾਂਦਾ। ਇੱਥੇ ਹਰ ਸਾਲ ਨਾਮੀ ਕਲਾਕਾਰ ਆਉਂਦੇ ਆ ਤੇ ਨਾਮੀ ਭਲਵਾਨ ਜਿਹੜੇ ਆ, ਅ, ਸ਼ਾਮ ਨੂੰ ਛਿੰਝ ਪਾਈ ਜਾਂਦੀ ਹੈ, ਜਿਸ ਵਿੱਚ ਪੰਜਾਬ ਦੇ ਜਿਹੜੇ ਨਾਮੀ ਭਲਵਾਨ ਜਿਹੜੇ ਆ ਇਹ ਛਿੰਝ ਵਿੱਚ ਪਹੁੰਚ ਕੇ ਆਪਦੇ ਜਿਹੜੇ ਜੌਹਰ ਦਿਖਾਉਂਦੇ ਆ ਅਤੇ ਸੰਗਤਾਂ ਦਾ ਜਿਹੜਾ ਮਨੋਰੰਜਨ ਕਰਦੇ ਆ। ਤੇ ਰਾਤ ਨੂੰ ਕਵਾਲੀ ਦੀ ਜਿਹੜੀ ਮਹਿਫਲ ਇੱਕ ਦਰਬਾਰ ਤੇ, ਮਹਿਫਿਲ ਕਵਾਲ ਜਿਹੜੀ ਦਰਬਾਰ ਤੇ ਕਰਵਾਈ ਜਾਂਦੀ ਆ। ਤੇ
ਸਾਲ ਦੀ ਤਰ੍ਹਾਂ ਹੀ ਉਪਰਾਲੇ ਵੱਧ ਤੋਂ ਵੱਧ ਹੁੰਦੇ ਨੇ, ਪਰ ਸੰਗਤਾਂ ਵਾਸਤੇ ਇਸ ਸਾਲ ਮੇਲੇ ਤੇ ਛਿੰਝ ਨੂੰ ਦੇ ਦੇ ਖਾਸ ਕਿਹੜੇ ਵੱਖਰੇ ਪ੍ਰਬੰਧ ਕੀਤੇ ਗਏ?
ਇਹ ਸਾਲ ਜਿਹੜਾ ਵਾ ਵਧੀਆ ਪਾਣੀ ਦਾ ਪ੍ਰਬੰਧ ਲੌਜ ਗਰਮੀ ਨੂੰ ਦੇਖਦੇ ਹੋਏ ਤੇ ਪੱਖਿਆਂ ਦਾ ਪ੍ਰਬੰਧ ਜਿਹੜਾ ਕੀਤਾ ਗਿਆ ਵਾ ਸੰਗਤਾਂ ਵਾਸਤੇ, ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਜਿਹੜੀਆਂ ਵਾ ਉਹ ਜਿਹੜੀਆਂ ਕਰਾ ਲੰਗਰ ਤਿਆਰ ਜਿਹੜਾ ਤੇ ਕੀਤਾ ਗਿਆ, ਤੇ ਜਿਹੜੇ ਨਾਮੀ ਭਲਵਾਨ ਜਿਹੜੇ ਆ ਉਹ ਛਿੰਝ ਦੇ ਵਿੱਚ ਜਿਹੜੇ ਆ ਉਹ
ਆਹ ਮਾ- ਬਾਬੇ ਮਾਖਣ ਸ਼ਾਹ ਦਾ ਮੇਲਾ ਕਰਾਇਆ ਜਾਂਦਾ ਹੈ। ਵਧੀਆ ਗਾਉਣ ਵਾਲੇ ਆਉਂ- ਆਉਂਦੇ ਆ, ਵਧੀਆ ਭਲਵਾਨ ਛਿੰਝ ਕਰਾਈ ਜਾਂਦੀ, ਭਲਵਾਨ ਨਾਮੀ ਭਲਵਾਨ ਆਉਂਦੇ ਆ ਇੱਥੇ ਤੇ ਵਧੀਆ ਮੇਲਾ ਕਰਾਇਆ ਜਾਂਦਾ।
ਅੱਜ ਅਮਨ ਰੋਜੀ ਜੀ ਜਿਹੜੇ ਆ, ਉਹਨਾਂ ਨੇ ਜਿਹੜੇ ਪੰਜਾਬ ਦੇ ਜਿਹੜੇ ਆ ਨਹੀਂ ਪੂਰੇ ਵਰਲਡ ਦੇ ਨਾਮੀ ਕਲਾਕਾਰ ਆ, ਉਹਨਾਂ ਨੇ ਅੱਜ ਅਮਨ ਰੋਜੀ ਜੀ ਨੇ ਇਸ- ਇਸ ਮੇਲੇ ਵਿੱਚ ਸ਼ਿਰਕਤ ਕੀਤੀ ਅਤੇ ਜਨਤਾ ਦਾ, ਸੰਗਤ ਦਾ ਵੱਧ ਤੋਂ ਵੱਧ ਮਨੋਰੰਜਨ ਕੀਤਾ ਤੇ ਉਹਨਾਂ ਨੇ ਲੋਕਾਂ ਨੂੰ ਜਨ ਜਿਹੜਾ ਵਾ ਉਹਨਾਂ ਨੂੰ ਨਸ਼ਿਆਂ ਪ੍ਰਤੀ ਜਾਗਰੂਕ ਕੀਤਾ ਤੇ ਵੱਧ ਤੋਂ ਵੱਧ ਰੁੱਖ ਲਾਉਣ ਵਾਸਤੇ ਜਿਹੜਾ ਵਾ ਉਹਨਾਂ ਨੇ ਅ, ਲੋਕਾਂ ਨੂੰ ਉਤਸ਼ਾਹ ਕੀਤਾ ਅਤੇ ਪਾਣੀ ਬਚਾਓ ਮੁਹਿੰਮ ਵਿੱਚ ਵਿੱਚ ਵੀ ਉਹਨਾਂ ਨੇ ਵੱਧ ਤੋਂ ਵੱਧ ਯੋਗਦਾਨ ਪਾਉਣ ਵਾਸਤੇ ਜਿਹੜਾ ਵਾ ਕਿਹਾ। ਤਾਂ ਸਾਨੂੰ ਇਹ ਇੱਕ ਕੋਹੜ ਆ ਜਿਹੜਾ ਨਸ਼ਾ ਸਭ ਤੋਂ ਵੱਡਾ, ਇਹ ਸਮਝ ਲਓ ਵੀ ਜੇ ਤੁਸੀਂ ਨਸ਼ੇ ਤੇ ਲੱਗ ਗਏ ਤਾਂ ਤੁਹਾਡੀ ਮੌਤ ਹੀ ਆ, ਇਹ ਤੁਹਾਡੀ ਜ਼ਿੰਦਗੀ ਬਰਬਾਦ ਹੋ ਜੂਗੀ। ਅਸੀਂ ਵੱਧ ਇਹੀ ਕਹਿੰਦੇ ਕਿ ਮੇਰੇ ਜਿਹੜੇ ਨੌਜਵਾਨ ਵੀਰ ਆ ਉਹ ਵੱਧ ਤੋਂ ਵੱਧ ਜਿਹੜਾ ਵਾ ਖੇਡ ਨਸ਼ਾ ਛੱਡ ਕੇ ਖੇਡਾਂ ਨੂੰ ਉਤਸ਼ਾਹਿਤ ਖੇ- ਹੋਣ ਖੇਡਾਂ।
ਮੈਡਮ ਸੋਨੀਆ, ਨਿਰਮਲ ਢੰਡੋਵਾਲੀਆ ਤੇ ਅਮਨ ਰੋਜੀ ਤੇ ਰੇਸ਼ਮ ਰਤੜਾ ਤੇ ਚਰਨਜੀਤ ਚੀਮਾ ਤੇ ਮੈਡਮ ਸੁਰਿੰਦਰ ਨੂਰੀ, ਇਹ ਬੌਬੀ ਬਾੜੋਵਾਲ, ਜੁੰਮਾ ਸ਼ਾਹਕੋਟ।
ਦੋ ਨੰਬਰ ਤੇ ਕੁਸ਼ਤੀ ਦੀਪੂ ਬਿਸ਼ਨਪੁਰੀਆ ਤੇ ਸੈਮੂ ਜਮ- ਜ- ਜੰਡੂ ਸਿੰਘ।
ਨਗਦ ਰਾਸ਼ੀ ਇੱਕੀ ਨਾ ਹਜ਼ਾਰ ਨਾਲ ਸਨਮਾਨ ਕੀਤਾ ਜਾਵੇਗਾ ਜੀ।
ਹਾਂਜੀ, ਇੱਕੀ ਹਜ਼ਾਰ ਦਾ।
ਠੀਕ ਆ। ਤੇ ਅੱਜ ਕੱਲ੍ਹ ਦੇ ਆਪਾਂ ਜਿੱਦਾਂ ਜੀ ਕਰੀਏ ਪਹਿਲਵਾਨਾਂ ਦੀ ਗੱਲ ਹੈ ਜੀ, ਜਿਹੜਾ ਹੁ- ਹੁਣ ਦਾ ਯੂਥ ਇਸ ਲਾਈਨ 'ਚ ਪੈ ਰਿਹਾ ਜੀ, ਉਹਨਾਂ ਨੂੰ ਤੁਹਾਡਾ ਕੀ ਸੰਦੇਸ਼ ਹੈ?
ਮੇਰਾ ਇਹ ਸੰਦੇਸ਼ ਹੈ ਕਿ ਨਸ਼ਿਆਂ ਨੂੰ ਛੱਡ ਕੇ ਵੱਧ ਤੋਂ ਵੱਧ ਭਲਵਾਨੀ ਵਿੱਚ, ਕਬੱਡੀ ਵਿੱਚ ਆਉਣਾ ਚਾਹੀਦਾ, ਸਪੋਰਟਸ ਸਪੋਰਟਸ ਵਿੱਚ। ਪਿੰਡ ਬਾਹਮਣੀਆਂ, ਦਰਬਾਰ ਬਾਬਾ ਮਾਖਣ ਸ਼ਾਹ ਜੀ, ਸਮੂਹ ਸੰਗਤ ਵੱਲੋਂ ਮੇਲਾ ਕਰਵਾਇਆ ਗਿਆ ਵਾ ਤੇ ਉਹਨਾਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ।
ਸੁੱਤੇ ਨੂੰ ਵੱਟ ਜਾਵੇ ਜੋ, ਸੁੱਤੇ ਨੂੰ ਵੱਟ ਜਾਵੇ ਜੋ, ਸੁੱਤੇ ਨੂੰ ਵੱਟ ਜਾਵੇ ਜੋ। ਬਾਜੜੀ ਆਸ਼ਿਕ ਦੀ ਘੂਰ ਲੱਗਦੀ। ਮੁੱਕਰ ਜਾ ਜੋ ਜਵਾਨੋ, ਕਾਦੀ ਮਹਿਬੂਬਾ ਜਿਹੜੀ ਵਧੀਆ ਨਾ ਵੱਧ ਚਾਦਰੋਂ, ਵਧੀਆ ਨਾ ਵੱਧ ਚਾਦਰੋਂ, ਸੱਚੀ ਗੱਲ ਫੈਲੀ ਆ। ਸੁੱਤੇ ਨੂੰ ਵੱਟ ਜਾਵੇ ਜੋ, ਸੁੱਤੇ ਨੂੰ ਵੱਟ ਜਾਵੇ ਜੋ, ਸੁੱਤੇ ਨੂੰ ਵੱਟ ਜਾਵੇ ਜੋ। ਪੈਲੀ ਵਕਵਾ ਦੇ ਇੱਛਾ ਗੱਡੀ ਤੇ ਵੱਡੀ ਦੀ, ਚੱਕ ਕੇ ਕਦੇ ਲਿਮਟ ਸੋਹਣਿਆ ਕੋਠੀ ਦੀ ਛੱਤੀ ਦੀ। ਪੈਲੀ ਵਕਵਾ ਦੇ ਇੱਛਾ ਚੱਕ ਕੇ ਕਦੇ ਲਿਮਟ ਸੋਹਣਿਆ ਕੋਠੀ ਦੀ ਛੱਤੀ ਦੀ। ਹੁੰਦੀ ਓ ਸਾਧ ਬੂਬੜੇ, ਹੁੰਦੀ ਓ ਸਾਧ ਬੂਬੜੇ, ਰੱਖਦੇ ਜੋ ਚੇਲੀਆ। ਸੁੱਤੇ ਨੂੰ ਵੱਟ ਜਾਵੇ ਜੋ, ਸੁੱਤੇ ਨੂੰ ਵੱਟ ਜਾਵੇ ਜੋ, ਸੁੱਤੇ ਨੂੰ ਵੱਟ ਜਾਵੇ ਜੋ। ਹੁੰਦੇ ਨਾ ਪੁੱਤ ਸਿਆਣੇ, ਬਾਪੂ ਨੂੰ ਤੂੰ ਤਾਂ ਕਹਿੰਦੇ, ਯਾਰ ਉਹ ਲੰਡੂ ਹੁੰਦੇ ਜੋ ਬੁੜੀਆਂ ਦੇ ਮੂੰਹ ਵੱਲ ਵੇਂਦੇ। ਇਹ ਕਿ ਯਾਰ ਬਣਾ ਕੇ ਯਾਰ ਦੀ ਭੈਣ ਤੇ ਅੱਖ ਰੱਖਣਾ, ਯਾਰ ਦੀ ਤੀਵੀਂ ਤੇ ਅੱਖ ਰੱਖਣਾ, ਏਦੂ ਵੱਡੀ ਲਾਹਨਤ ਨਹੀਂ ਕੋਈ ਤੇ ਏਦੂ ਵੱਡੀ ਗੱਦਾਰੀ ਨਹੀਂ ਕੋਈ। ਸੋ ਕੀ ਲਿਖਿਆ, ਗੌਰ ਕਰਨਾ। ਹੁੰਦੇ ਨਾ ਪੁੱਤ ਸਿਆਣੇ, ਬਾਪੂ ਨੂੰ ਤੂੰ ਤਾਂ ਕਹਿੰਦੇ, ਯਾਰ ਉਹ ਲੱਡੂ ਹੁੰਦੇ ਜੋ ਕੁੜੀਆਂ ਦੇ ਮੂੰਹ ਵੱਲ ਵੇਂਦੇ।
ਬਣਾਈਏ, ਡੁੱਬਦੀ ਨੀ ਮੈਂ ਜੇ ਭਾਵੇਂ ਸਾਰੀ ਖੁਦਾਈਏ, ਡੁੱਬਦੀ ਨੀ ਮੈਂ ਜੇ ਭਾਵੇਂ ਸਾਰੀ ਖੁਦਾਈ, ਡੁੱਬਦੀ ਨੀ ਮੈਂ ਜੇ ਭਾਵੇਂ ਸਾਰੀ ਖੁਦਾਈ, ਅਲੀ ਅਲੀ ਕਰੀਏ, ਡੁੱਬਦੀ ਨੀ ਮੈਂ ਜੇ ਭਾਵੇਂ ਸਾਰੀ ਖੁਦਾਈਏ, ਡੁੱਬਦੀ ਨੀ ਮੈਂ ਜੇ ਭਾਵੇਂ ਸਾਰੀ ਖੁਦਾਈਏ। ਮੇਰੀ ਕਸ਼ਤੀ 'ਚ ਉਹ ਬੰਦੇ ਬਹਿਣਗੇ, ਮੇਰੀ ਕਸ਼ਤੀ 'ਚ ਉਹ ਬੰਦੇ ਬਹਿਣਗੇ, ਮੇਰੀ ਕਸ਼ਤੀ 'ਚ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ। ਅਲੀ ਨੂੰ ਨਾ ਮੰਨੇ ਜਿਹੜਾ ਪੱਕਾ ਸ਼ੈਤਾਨ ਏ, ਅਲੀ ਨੂੰ ਨਾ ਮੰਨੇ ਜਿਹੜਾ ਪੱਕਾ ਸ਼ੈਤਾਨ, ਅਲੀ ਨੂੰ ਨਾ ਮੰਨੇ ਜਿਹੜਾ ਪੱਕਾ ਸ਼ੈਤਾਨ ਏ। ਮਾਨੇ ਅਲੀ ਨੂੰ ਨਾ ਮੰਨੇ ਜਿਹੜਾ ਪੱਕਾ ਸ਼ੈਤਾਨ। ਕਰ ਜੰਨਤਾਂ 'ਚ ਉਹ ਬੰਦੇ ਲੈਣਗੇ, ਕਰ ਜੰਨਤਾਂ 'ਚ ਉਹ ਬੰਦੇ ਲੈਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ।
ਆਬਾਦ ਵੀ ਭਰਵੀਂ ਤਾੜੀ ਲਾ ਦਿਓ ਮੁੰਡੇ ਵਾਸਤੇ। ਹਾਂਜੀ, ਮਾੜਾ ਸਰਕਾਰ ਦੀ ਗੱਲ ਹੋਈ ਹੈ।
ਚੱਲੇ ਵੇ ਅੱਜ ਵੀ ਚੁਰਾਸੀ ਵਾਲੇ ਜ਼ਖਮੀ ਵਾਲੇ, ਹੋ ਬਚ ਸ਼ੇਰਾ ਬਚ। ਆ ਮਾਸ ਦੀਆਂ ਬੋਟੀਆਂ ਨੂੰ ਇੱਲਾਂ ਪੈ ਗਈਆਂ, ਬੜੀ ਔਖੀ ਉਹ ਲਾਹੌਰ ਵਾਲੀ ਕੰਧ ਟੱਪੀ ਸੀ। ਅੱਜ ਜਿਹੜੇ ਦਿਨ ਗਿਆ ਸੀ ਪੰਜਾਬ ਵੰਡਿਆ, ਪੁੱਛੀ ਦਾਦੇ ਕੋਲੋਂ ਕਿੰਨੀ ਔਖੀ ਰਾਤ ਕੱਟੀ ਸੀ। ਅੱਜ ਜਿਹੜੇ ਦਿਨ ਗਿਆ ਸੀ, ਗੁਰੂ ਘਰਾਂ ਵਿੱਚ ਵੜ ਗਈਆਂ ਨੇ ਸਿਆਸਤਾਂ, ਉਹ ਉਹ ਝੱਟ ਹੀ ਗਰੰਥੀ ਦੱਬ ਲੈਂਦਾ ਆਣ ਕੇ, ਪਰ ਗੋਲਕਾਂ ਨੂੰ ਖਾਣ ਵਾਲੇ ਮੌਜਾਂ ਮਾਣਦੇ। ਮੈਂ ਕਿਹਾ ਪਾਠੀਆਂ ਦੇ ਘਰਾਂ ਦੀਆਂ ਛੱਤਾਂ ਚੋਂਦੀਆਂ, ਪਰ ਗੋਲਕਾਂ ਨੂੰ ਖਾਣ ਵਾਲੇ ਮੌਜਾਂ ਮਾਣਦੇ। ਉਹ ਗੱਲ ਮੈਂ ਸੁਬੈਗੀ ਹੀ ਮਾਰਾਂ ਕਿਸੇ ਨੂੰ ਨਾ ਤਾਨਾ, ਮਨ ਦੀਆਂ ਚੇਂਜ ਬੜਾ ਹੋ ਗਿਆ ਜ਼ਮਾਨਾ। ਹੋਰ ਤਾਂ ਬਥੇਰੇ ਮੁੱਦੇ ਚੁੱਕੀ ਫਿਰਦੇ, ਪਰ ਮੰਨੋ ਜਾਂ ਨਾ ਮੰਨੋ ਵਿਸ਼ਾ ਹੈ ਵਿਚਾਰ ਦਾ। ਨਾ ਕਾਦਾ ਇਹ ਰਿਵਾਜ਼ੀ ਆਇਆ ਪੀਆਰ ਦਾ, ਪੀਆਰ ਦਾ। ਕਿਉਂਕਿ ਦੌੜ ਬਹੁਤ ਲੱਗੀ ਹੋਈ ਹੈ ਜੀ ਕਿ ਅਸੀਂ ਬਾਹਰ ਹੀ ਜਾਣਾ ਤੇ ਬਾਹਰ ਹੀ ਸੈੱਟ ਹੋਣਾ ਹੈ। ਮੈਂ ਨਹੀਂ ਕਹਿੰਦੀ ਬਾਹਰ ਜਾਣਾ ਮਾੜਾ, ਕਿਉਂਕਿ ਮੈਂ ਤਾਂ ਆਪ ਜਾਂਦੀ ਹਾਂ। ਤੁਸੀਂ ਕਹੋਗੇ ਆਪ ਗੇੜਾ ਕੱਢ ਆਉਂਦੀ ਤੇ ਸਾਨੂੰ ਗੱਲਾਂ ਕਰਦੀ ਹੈ, ਪਰ ਮੈਂ ਗੇੜਾ ਹੀ ਕੱਢ
ਭਾਜੀ।
ਦੋ ਵਿਦੇਸ਼ਾਂ 'ਚ ਜਾ ਰਹੀ ਹਾਂ, ਸੋ ਅਕਸਰ ਜਾਂਦੇ ਰਹਿੰਦੇ ਹਾਂ ਬਾਹਰ ਤੇ ਦੇਖੀਆਂ ਨੇ ਉੱਥੋਂ ਦੀਆਂ ਕੁਝ ਕੌੜੀਆਂ ਸੱਚਾਈਆਂ। ਸੋ ਮੇਰੇ ਪਰਿਵਾਰਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਵੀ ਆਪਣੀਆਂ ਬੱਚੀਆਂ ਨੂੰ ਬਾਹਰ ਭੇਜਣਾ ਹੈ, ਛੋਟੀਆਂ ਉਮਰਾਂ 'ਚ ਬਾਹਰ ਨਾ ਭੇਜੋ, ਬਾਹਲੀਆਂ ਛੋਟੀਆਂ ਉਮਰਾਂ 'ਚ ਬਾਹਰ ਨਾ ਭੇਜੋ। ਮੈਂ ਸਿਰਫ ਇੰਨਾ ਹੀ ਕਹੂੰਗੀ ਤੇ ਇਹਦੇ ਵਿੱਚ ਹੀ ਸਭ ਕੁਝ ਆ ਜਾਂਦਾ। ਹੋਰ ਤਾਂ ਬਥੇਰੇ ਮੁੱਦੇ ਚੁੱਕੀ ਫਿਰਦੇ ਆ, ਮੰਨੋ ਜਾਂ ਨਾ ਮੰਨੋ ਵਿਸ਼ਾ ਹੈ ਵਿਚਾਰ ਦਾ, ਵਿਸ਼ਾ ਹੈ। ਮੈਂ ਕਿਹਾ ਲੱਗ ਆ ਰੱਖੋ ਕਿੱਥੋਂ ਸਾਂਭ ਕੇ ਵਿਚਾਰ ਮਾਈ ਭਾਗੋ ਦੇ ਲੋਹੇ ਦੇ ਕੜੇ ਦਾ, ਆ ਟੀਕੀਆਂ ਨਾ ਲੋਹੇ ਦੇ ਕੜੇ ਦਾ, ਟੀਕੀਆਂ ਨਾ ਜਿੰਨਾਂ ਦੀਆਂ। ਬਾਈਕ ਗਾਇਕੀ ਤੇ ਵੱਖਰਾ ਅੰਦਾਜ਼ ਰਹੂ, ਮੈਂ ਤਾਂ ਏਦਾਂ ਗੀਤਾਂ ਵਿੱਚ ਚੱਕ ਦੀ ਆਵਾਜ਼ ਰਹੂ। ਹੋ ਬੇਬਾਈਕ ਗਾਇਕੀ ਤੇ ਵੱਖਰਾ ਅੰਦਾਜ਼ ਰਹੂ। ਮੈਂ ਆ ਰਾਜ ਵੇਖਿਆ, ਮੈਂ ਕਿਹਾ ਕੱਲਾ ਕੱਲਾ ਸੱਚ ਆ ਬਿਆਨ ਕਰਦਾ। ਜੇ ਪਾਵਰ ਵੋਟਾਂ ਦੀ ਸਾਨੂੰ ਪਤਾ ਲੱਗ ਜੇ, ਪਤਾ ਲੱਗ ਜੇ, ਆ ਫੇਰ ਐਡੀ ਛੇਤੀ ਨੀ ਪੰਜਾਬ ਮਰਦਾ। ਇਹ ਗੱਲਾਂ ਸੱਚੀਆਂ ਨੇ। ਮੈਂ ਅਕਸਰ ਗੱਲ ਕਰਦੀ ਹੁੰਦੀ ਆ ਕਿ ਜਦੋਂ ਅਸੀਂ ਵਿਕਣ ਤੇ ਆਉਂਦੇ ਆ ਨਾ ਤੇ ਇੱਕ ਪਊਏ ਪਿੱਛੇ ਵਿਕ ਜਾਂਦੇ ਹਾਂ, ਤੇ ਫਿਰ ਕਹਿ ਦਿੰਦੇ ਆ ਵੀ ਜਿਹੜਾ ਜਿਤਾਇਆ ਸੀ ਉਹਨੇ ਕੁਝ ਕੀਤਾ ਹੀ ਨਹੀਂ, ਇਹ ਤਾਂ ਉਦੋਂ ਦੇਖਣਾ ਸੀ ਜਿਹੜਾ ਹੁਣੇ ਪਊਏ ਵੰਡਦਾ ਫਿਰਦਾ, ਇਹਨੇ ਬਾਅਦ ਚੋਂ ਕੀ ਕਰਨਾ। ਸੋ ਇਹੋ ਜਿਹੀਆਂ ਸਾਡੇ ਪੰਜਾਬ ਦੀਆਂ ਕੁਝ ਕੌੜੀਆਂ ਸੱਚਾਈਆਂ ਜੋ ਤੁਹਾਡੇ ਨਾਲ ਪੇਸ਼ ਕੀਤੀਆਂ, ਮੈਸੇਜ ਹੈ ਇਸ ਵਿੱਚ ਸਾਡੇ ਯੂਥ ਨੂੰ। ਇੱਕ ਸਾਡੇ ਪੰਜਾਬ ਦੇ ਹਾਲਾਤ ਜਿਹੜੇ ਬਣਦੇ ਜਾਂਦੇ ਆ, ਪੰਜਾਬ ਦੇ ਕਈ ਹਿੱਸਿਆਂ 'ਚ ਪਾਣੀ ਖਤਮ ਹੋ ਚੁੱਕਿਆ ਹੈ ਤੇ ਉਹ ਬਹੁਤ ਹੀ ਦੂਰ ਨਹੀਂ ਜਦੋਂ ਆਪਾਂ ਮੱਛੀ ਵਾਂਗੂ ਤੜਫ ਤੜਫ ਕੇ ਮਰਨਾ, ਬਾਹਲੀ ਸਮਾਂ ਉਹ ਦੂਰ ਨਹੀਂ ਰਹਿ ਗਿਆ। ਸੋ ਅਸੀਂ ਰੁੱਖਾਂ ਨੂੰ ਵੱਢ ਰਹੇ ਹਾਂ। ਸੋ ਮੇਰੀ ਬੇਨਤੀ ਹੈ ਕਿ ਆਪਾਂ ਰੁੱਖ ਲਗਾਈਏ, ਨਹੀਂ ਤਾਂ ਸਾਹ ਲੈਣਾ ਵੀ ਔਖਾ ਹੋ ਜਾਊਗਾ। ਸੋ ਇੱਕ ਛੋਟੀਆਂ ਜਿਹੀਆਂ ਲਾਈਨਾਂ ਨੇ। ਪਾਣੀ ਪਿਤਾ ਮਾਤਾ ਧਰਤ ਮਹਤ, ਬਾਣੀ ਵਿੱਚ ਫਈ।
ਘਰ ਵਿੱਚ ਲੱਕੜ ਲਾਉਣ ਨੂੰ ਲੋਕੀ ਕਾਲੇ ਹੋ ਗਏ ਨੇ, ਕਾਲੇ ਹੋ ਗਏ ਨੇ। ਕਦੇ ਸੋਚਿਆ ਕਿੰਨੇ ਪਰਿੰਦੇ ਵੀ ਬੇਘਰ ਹੋ ਗਏ ਨੇ। ਸੋ ਬਹੁਤ ਸੋਹਣੀਆਂ ਲਾਈਨਾਂ ਲਿਖੀਆਂ ਰਾਜਵੀਰ ਪੰਨੂ ਜੀ ਨੇ, ਗੌਰ ਨਾਲ ਸੁਣਨਾ। ਆਪਾਂ ਹੋਰ ਗੀਤ ਤਾਂ ਬਹੁਤ ਸੁਣਦੇ ਰਹਿੰਦੇ ਆ, ਕਿਉਂਕਿ ਬਾਅਦ ਚੋਂ ਭਾਂਡਾ ਤੁਸੀਂ ਸਾਰਾ ਕਲਾਕਾਰਾਂ ਤੇ ਹੀ ਭੰਨਦੇ ਨੇ, ਇਹੋ ਜਿਹੇ ਗਾਉਂਦੇ ਆ ਤੇ ਆ ਨੌਜਵਾਨ ਪੀੜ੍ਹੀ ਵੀ ਇੰਨਾ ਮਗਰ ਲੱਗੀ, ਕਲਾਕਾਰ ਚੰਗਾ ਵੀ ਗਾਉਂਦੇ ਆ, ਪਰ ਚੱਲਦਾ ਉਹੀ ਆ ਜਿਸ ਨੂੰ ਤੁਸੀਂ ਸਵੀਕਾਰ ਕਰਦੇ ਹੋ, ਜਿਸ ਨੂੰ ਤੁਸੀਂ ਸਵੀਕਾਰ ਕਰਦੇ ਹੋ, ਕਿਉਂਕਿ ਉਹ ਜਿਹੜੀ ਤਿੱਕੜੀ ਸੀ ਉਹ ਟੁੱਟ ਚੁੱਕੀ ਹੈ, ਤਾਂ ਕਿਤੇ ਨਾ ਕਿਤੇ ਸਾਡਾ ਫਰਜ਼ ਬਣਦਾ। ਕਦੇ ਸੋਚਿਆ ਕਿੰਨੇ ਪਰਿੰਦੇ ਵੀ ਬੇਘਰ ਹੋ ਗਏ ਨੇ, ਫਸਲਾਂ ਰੇਹਾਂ ਸਪਰੇਹਾਂ ਚਾੜੀ ਆਖੋਰੇ ਕਿੰਨੇ ਕੀਟ ਪਤੰਗੇ ਮਾਰੀ ਜਾਂਦੀ ਆ, ਹੌਲੀ ਹੌਲੀ ਹੁਣ ਸਾਡੀ ਅਸਰ।
ਦਾ ਪੂਰੀਆਂ ਕਰਨੀਆਂ, ਨਗਰ ਖੇੜੇ ਭਲਾ ਕਰਨਾ, ਬੀਜਾ ਕਿਣਕਾ ਹਰਾ ਕਰਨਾ। ਸੱਚੀ ਸਰਕਾਰ ਟਾਹ ਨਮਾਜ਼ ਪੜਨ ਲੱਗਿਆ ਤੇਰੇ ਨਾਂ ਦੀ ਸੱਚੀ ਸਰਕਾਰ। ਇਹ ਅੰਗ ਸੰਗ ਸਹਾਈ ਹੋਣਾ, ਨੇੜੇ ਹੋ ਕੇ ਗੱਲਬਾਤ ਸੁਣਨੀ ਆ ਸੱਚੀ ਸਰਕਾਰ। ਬਿਸਮਿੱਲਾ ਬਿਸਮਿੱਲਾ ਹੌਜ ਬਿਲਾਹ ਨੇ ਸਾਹਿਤਬਾਨ ਨਰਕ ਜੀ ਚੁੱਕਰ ਤੋਂ ਰੱਬੇ ਆਲਮੀਨ। ਬਿਸਮਿੱਲਾ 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 ਰਹਿਮਾਨ ਰਹੀਮ। ਘਾਟ ਮੇ ਸ੍ਰੀਟੀ ਜੀਬਾ ਮੇ ਤਲੀਮ ਸੇ ਏ ਸਾਬ ਤੇ ਸਿਦਕ ਜੀ ਕੀ। ਆਓ ਨਿਆਜਾਂ ਵਾਲਿਓ ਲੋ ਨਿਆਜਾਂ ਜੀ, ਦਿਓ ਮੁਰਾਦਾਂ ਵਾਲਿਓ ਦਿਓ ਮੁਰਾਦਾਂ। ਮੇਰਾ ਸਾਰਵਾਰ ਪੀਰ ਕੱਕੀ ਤੇ ਆਇਆ। ਬਿਸਮਿੱਲਾ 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 ਆਖੀਏ ਕਾਮ ਸਾਹਿਬ, ਬਿਸਮਿੱਲਾ ਆਖੀਏ ਧਰਤੀ ਸਾਹਿਬ, ਬਿਸਮਿੱਲਾ ਆਖੀਏ ਖੜਾ ਸਾਹਿਬ, ਬਿਸਮਿੱਲਾ ਆਖੀਏ ਸੰਗਤ ਸਾਹਿਬ। ਬਿਸਮਿੱਲਾ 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 ਅੱਲਾ ਵਾਲੀ ਕੋਹੇ ਨੂਰ ਜੈ ਮੁਹੰਮਦ ਯਾ ਰਸੂਲ, ਤੇਰੀ ਕੀਤੀ ਤੇਰਾ ਪੂਰ ਹੈ ਪਾਰ ਲਗਾ ਦੋ ਯਾ ਰਸੂਲ ਯਾ ਰਸੂਲ। ਖੁਦਾ ਦਾ ਬੇੜਾ ਬੰਨੇ ਲਾਉਂਦਾ ਦਮ ਮੀਰਾ ਦਮ ਸ਼ਾਹ ਅਲੀ ਸੱਚੀ ਸਰਕਾਰ ਤੇਰਾ ਡੰਕਾ ਬਰੇ ਕਰਾ।
ਤੂੰ ਬੌੜੇ ਕੁੱਲ ਜਹਾਨ, ਤੇਰਾ ਮੇਲਾ ਹਰ ਮੈਦਾਨ। ਇল্লাਹ ਮੁਹੰਮਦ ਪਾਕ ਰਸੂਲੁੱਲਾਹ। ਬਿਸਮਿੱਲਾ। ਪੀਰਾ ਤੈਨੂੰ ਜਲਵੇ ਸਹਿੰਦੀਆਂ ਮੱਛੀਆਂ, ਪੀਰਾ ਅੰਬਰ ਸਹਿੰਦੇ ਤਾਰੇ, ਸੱਚ ਦਿਆ ਪੂਰਿਆ ਸ਼ੇਰਾ ਸਖੀ ਸੁਲਤਾਨਾ, ਬਹਿ ਬਰਿਆਮਾ ਖਾੜੇ ਦਿਆ ਪਹਿਲਵਾਨਾ, ਹੁਣ ਬੌੜੇ ਤਾਂ ਜਾਣਾ ਜੀ ਸੱਜਦਾ। ਪੀਰਾ ਤੈਨੂੰ ਸਹਿਮਣ ਜੰਮੂ ਦੀਆਂ ਰਾਣੀਆਂ ਤੇ ਘਰ ਘਰ ਦਈ ਸਵਾਣੀਆਂ, ਸੱਚ ਦਿਆ ਪੂਰਿਆ ਸ਼ੇਰਾ ਸਖੀ ਸੁਲਤਾਨਾ, ਬਹਿ ਬਰਿਆਮਾ ਖਾੜੇ ਦਿਆ ਪਹਿਲਵਾਨਾ, ਹੁਣ ਬੌੜੇ ਤਾਂ ਜਾਣਾ ਜੀ ਸੱਜਦਾ। ਪੀਰਾ ਮੈਂ ਗਰੀਬ ਤੇਰਾ, ਤੂੰ ਅਮੀਰ ਮੇਰਾ, ਪਰਦਾ ਰੱਖ ਲਈ ਆਪ ਗਰੀਬ ਦਾ, ਸੱਚ ਦਿਆ ਪੂਰਿਆ ਸ਼ੇਰਾ ਸਖੀ ਸੁਲਤਾਨਾ, ਬਹਿ ਬਰਿਆਮਾ ਖਾੜੇ ਦਿਆ ਪਹਿਲਵਾਨਾ, ਹੁਣ ਬੌੜੇ ਤਾਂ ਜਾਣਾ ਜੀ ਸੱਜਦਾ। ਸਖੀ ਲਾਭ ਦੀਨ ਦਾ ਜਾਇਆ, ਏ ਬੀਬੀ ਐਸਾ ਗੋਦ ਖੜਾਇਆ, ਤੇਰਾ ਭੇਤ ਕਿਸੇ ਨਾ ਪਾਇਆ, ਸੱਚ ਦਿਆ ਪੂਰਿਆ ਸ਼ੇਰਾ ਸਖੀ ਸੁਲਤਾਨਾ, ਬਹਿ ਬਰਿਆਮਾ ਹੁਣ ਬੌੜੇ ਤਾਂ ਜਾਣਾ ਜੀ ਸੱਜਦਾ। ਬੀਬੀ ਦਾਨੀ ਜੱਟੀ ਉਹਦਾ ਮੋਇਆ ਬਾਲ ਜਵਾਲਤਾਨਾ, ਬਹਿ ਬਰਿਆਮਾ ਖਾੜੇ ਦਿਆ ਪਹਿਲਵਾਨਾ, ਦਵੀਂ ਲਾਲਾਂ ਦੀਆਂ ਜੋੜੀਆਂ, ਸੱਚ ਦਿਆ ਪੂਰਿਆ ਸ਼ੇਰਾ ਸਖੀ ਸੁਲਤਾਨਾ, ਬਹਿ ਬਰਿਆਮਾ ਖਾੜੇ ਦਿਆ ਪਹਿਲਵਾਨਾ, ਹੁਣ ਬੌੜੇ ਤਾਂ ਜਾਣਾ ਜੀ ਸੱਜਦਾ। ਪੀਰਾ ਢੋ ਕੇ ਕੱਕੀ ਹੋ ਕੇ ਕੱਕੀ ਤੇ ਸਵਾਰ, ਥੱਲੇ ਪੱਬ ਤਾਂ ਤਰ, ਇਹਨਾਂ ਸਾਰੀਆਂ ਸੰਗਤਾਂ ਦੇ ਕਾਜ ਸਵਾਰ। ਅੱਜ ਕਰ ਲੋ ਸਲਾਮ ਲੱਖ ਦਾਤੇ ਪੀਰ ਨੂੰ, ਅੱਜ ਕਰ ਲੋ ਸਲਾਮ ਲੱਖ ਦਾਤੇ ਪੀਰ ਨੂੰ। ਜੀ ਕਰ ਲੱਖ ਦਾਤੇ ਪੀਰ ਦਾ।
ਸਾਡੇ ਸੁਖਦੇਵ ਰਾਜ ਜੀ, ਕਲਿਆਣ ਜੀ, ਪ੍ਰਧਾਨ ਜੀ ਕੁਲਦੀਪ ਕੁਮਾਰ ਜੀ। ਅੱਜ ਜਸਪਾਲ ਜੱਟੂ ਸਿੰਘ ਹੱਥ ਖੜਾ ਕਰੋ। ਜਸਪਾਲ ਜੱਟੂ ਸਿੰਘ ਕਿੱਥੇ ਆ ਵੀ? ਇਹ ਅਮਿਤ ਨਾਲ ਕੁਸ਼ਤੀ ਹੋਣੀ ਆ ਬਈ। ਅਮਿਤ, ਇੱਕ ਮਿੰਟ, ਐਵੇਂ ਤੋਂ ਜਸਪਾਲ ਦੀ ਕੁਸ਼ਤੀ ਆ। ਇਹ ਮੁੰਡੇ ਦੀ ਸੋਨੂ ਨਾਲ ਹੋਣੀ, ਗੋਰਾ ਜੱਟੂ ਸਿੰਘਾਂ ਦੀ।
ਇਹ ਤਾਂ ਕੁਸ਼ਤੀਆਂ ਥੋੜੇ ਵੱਡੇ ਕਰਦੇ ਵਿੱਚ ਆ ਗਿਆ। ਸਾਹਮਣੇ ਕੁਸ਼ਤੀ ਹੋਣ ਜਾ ਰਹੀ ਆ ਵੀ ਜਸਪਾਲ ਪਹਿਲਵਾਨ ਜੱਗੂ ਸਿੰਘ। ਇਹ ਵੀ ਮੁਕਾਬਲਾ ਬਹੁਤ ਵਧੀਆ ਹੋਣ ਜਾ ਰਿਹਾ ਵੀ ਸਮੂਹ ਨਗਰ ਨਿਵਾਸੀਆਂ ਦੇ, ਇਲਾਕਾ ਨਿਵਾਸੀਆਂ ਛਿੰਝ ਕਰਾਉਂਦੇ ਨੇ, ਦਸਾਂ ਨੌਹਾਂ ਦੀ ਕਿਰਤ ਕਮਾਈ ਜੋ ਢੋਲਾਂ ਉੱਤੇ ਲਾਉਂਦੇ ਨੇ, ਉਹ ਨਗਰ ਭਾਗਾਂ ਵਾਲੇ ਨੇ। ਬਹੁਤ ਵਧੀਆ ਦੋ ਮੁਕਾਬਲੇ ਚੱਲਦੇ ਪਏ ਖੇਡ ਦੇ ਮੈਦਾਨ 'ਚ, ਐਨ ਕਦੇ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੇ। ਆ ਸਨੀ ਪੰਜਾਬ ਦੀ ਕਾਲੇ ਸਿੰਘਾਂ ਵਾਲਾ ਨਾਲ ਸੋਮਾ ਮਹਿਰਪੁਰੀਆ, ਹੋਰ ਵੀ ਮਾਲ ਜਿਹੜੇ ਪੈਦੇ ਜਾਂਦੇ ਨੇ, ਸਾਰਿਆਂ ਦਾ ਧੰਨਵਾਦ ਆ ਵੀ। ਔਰ ਜੀਤਾ ਵੀ ਅੰਗਾ ਕਰੀ ਤਰ੍ਹਾਂ ਮੰਨਾ ਵੀ ਕਹਿੰਦੇ ਪੁੱਜਾ ਹੈ ਮਲਸੀਆਂ ਤੇ ਸਾਰੇ ਭਰਾ ਧੰਨਵਾਦ ਮਾਝਾ ਬਾਲੋ ਕੀ। ਅੱਜ ਦੇ ਕੁਸ਼ਤੀ ਮੁਕਾਬਲਾ ਚੱਲਦਾ ਪਿਆ, ਬੱਲੇ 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 ਬੱਲੇ। ਆਹ ਕੁਸ਼ਤੀ ਕਹਿੰਦੇ ਤੋਤਰਾ ਦਾ ਦੇ। ਬਹੁਤ ਵਧੀਆ ਮੁਕਾਬਲੇ ਚੱਲਦੇ ਪਏ ਖੇਡ ਦੇ ਮੈਦਾਨ 'ਚ, ਬਹੁਤ ਵਧੀਆ ਕੁਸ਼ਤੀ ਦੀ। ਸੌਖੀ ਨਹੀਂ ਹੁੰਦੀ ਮਿੱਤਰੋ ਪਹਿਲਵਾਨੀ ਕਰਨੀ, ਪੱਕਾ ਮਿਹਨਤਾਂ ਦਾ ਪੈਂਦਾ ਸ਼ੇਰ ਯਾਰ ਬਣਨਾ ਤੇ ਕੰਮ ਸੌਖਾ ਨਹੀਂ ਹੈ ਮਿੱਤਰੋ ਸਟਾਰ ਬਣਨਾ। ਬਹੁਤ ਵਧੀਆ ਸਾਹਮਣੇ ਮੁਕਾਬਲਾ ਚੱਲਦਾ ਪਿਆ ਕੀਤੇ ਨੇ ਪਾਰਸ ਮਲਸੀਆਂ ਤੇ ਅਮਨ ਨਕੋਦਰ ਦੀ ਸਾਹਮਣੇ। ਧੰਨਵਾਦ ਆ ਸਾਰੇ ਭਰਾਵਾਂ ਦਾ। ਹੋਰ ਵੀ ਉਹਦੇ ਚੌਕੀ ਦੇ ਵੱਲ ਪੈਦੇ ਜਾਂਦੇ ਨੇ ਵਧੀਆ ਗੱਲਾਂ। ਸ਼ੇਰਾ ਮਹਿਲਪੁਰ ਤੇ ਜਿੰਦੂ ਰਾਜੇ ਵਾਲ ਤਿਆਰੀ ਕਰੋ ਜੀ। ਰਾਜਾ ਮਹਿਲਪੁਰ ਤੇ ਜੱਜ ਸ਼ਾਹਕੋਟ, ਇਹ ਨਾਲ ਹੀ ਭਰਾ ਦੀ ਤਿਆਰੀ ਕਰ ਰੱਖੋ ਜੀ। ਬਹੁਤ ਵਧੀਆ ਮੁਕਾਬਲੇ ਸਾਹਮਣੇ ਖੇਡ ਦੇ ਅੰਦਰ ਚੱਲਦੀਆਂ ਪਈਆਂ ਕੁਸ਼ਤੀਆਂ। ਇਸ ਟਾਈਮ ਕੌਣ ਉੱਪਰ ਆ ਵੀ ਇਹ ਪਾਸ ਤੇ ਉਧਰ ਅਮਿਤ ਉੱਪਰ ਆ। ਦੀਆਂ ਗੱਲਾਂ, ਮਜੀਠੇ ਦੀਆਂ ਗੱਲਾਂ, ਅਮਰੀਕ ਬਾਰੇ ਦੀਆਂ ਗੱਲਾਂ। ਐਨ ਵੱਡੇ ਮਾਲ ਜਿਹੜੇ ਤਿਆਰ ਹੋਏ ਨੇ। ਸਾਹਮਣੇ ਕੁਸ਼ਤੀ ਬਹੁਤ ਵਧੀਆ ਖੇਡ ਦੇ ਮੈਦਾਨ ਚੱਲਦੀ ਪਈ ਆ। ਤੀਰਥ ਪੁੱਜਾ ਵੀ ਨਸੀਰੇ ਆਈ ਆ, ਬੱਲੇ ਤੀਰਥ ਤੇਰੇ। ਅੱਜ ਤਾਂ ਕਹਿੰਦੇ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ। ਇਹ ਸਮੇਂ ਸਮੂਹ ਨਗਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਬਹੁਤ ਵਧੀਆ ਕੁਸ਼ਤੀਆਂ ਸਾਹਮਣੇ ਖੇਡ ਦੇ ਮੈਦਾਨ ਚੱਲਦੀ ਪਈ ਕੁਸ਼ਤੀ। ਇਹ ਤਾਂ ਪਾਲ ਸਰਦਾਰ ਸਾਧੂ ਸਿੰਘ ਜੀ ਨਾਲ ਸਾਡੇ ਬਹੁਤ ਹੀ ਮਾਣ ਤੇ ਸਤਿਕਾਰਯੋਗ ਗੁਰਨਾਮ ਸਿੰਘ ਜੀ, ਪੰਚਾਇਤ ਮੈਂਬਰ ਜੀ, ਪੰਜਾਬੀ ਬੋਲਾਂ ਦਾ ਵੱਡਾ ਮਾਣ ਤੇ ਪਿਆਰ ਭੇਜਿਆ, ਕਹਿ ਲਓ ਧੰਨਵਾਦ ਆਖਾਂਗੇ ਜੀ। ਬੱਲੇ ਤੇਰੇ ਪਾਰਸ, ਉਹ ਬੱਲੇ ਚੋਬਰਾ। ਫਗਵਾੜਾ ਤੇ ਦੀਪਾ ਜੰਡਵੰਡੀ, ਇਹ ਨਾਲ ਹੀ ਤਿਆਰੀ ਕਰ ਲਓ, ਇਹ ਵੀ ਅਗਲੀ ਕੁਸ਼ਤੀ ਖੇਡ ਦੇ ਮੈਦਾਨ ਚ ਕਰਾਈ ਜਾਣੀ ਆ।